ਇਹ ਸਮਝਦੇ ਹਾਂ ਕਿ ਬਹੁਤ ਇੱਕ ਸ਼ੁਭ ਕਾਰਜ ਹੈ। ਇਹਨਾਂ ਸਕੂਲਾਂ ਦੇ ਵਿੱਚੋਂ ਕੋਈ ਇੱਦਾਂ ਦੀਆਂ ਫਾਈਲਾਂ ਸੀ ਜੋ ਪਿਛਲੇ ਤੀਹ ਤੀਹ ਸਾਲਾਂ ਤੋਂ ਪੰਚਾਇਤਾਂ ਦੀ ਡਿਮਾਂਡ ਸੀ, ਪਰ ਕਦੀ ਕਿਸੇ ਨੇ ਗੌਰ ਨਹੀਂ ਕੀਤਾ। ਤੇ ਅਸੀਂ ਹੁਣ ਇੱਕ ਹੋਰ ਫੈਸਲਾ ਲਿਆ ਕਿ ਜਿੰਨੇ ਵੀ ਸਰਕਾਰੀ ਸਕੂਲ ਸ਼ਹੀਦਾਂ ਦੇ ਨਾਮ ਤੇ ਚੱਲਦੇ ਆ, ਉੱਥੇ ਉਹਨਾਂ ਦੀ ਤਸਵੀਰ, ਜਿੱਦਾਂ ਦੀ ਵੀ ਤਸਵੀਰ ਅਵੇਲੇਬਲ ਹੋਵੇ ਜਾਂ ਪੇਂਟਿੰਗ, ਤੇ ਉਹਨਾਂ ਦਾ ਇਤਿਹਾਸ, ਅਗਰ ਉਹ ਗਦਰੀ ਬਾਬੇ ਆ ਤਾਂ ਕਿਹੜੀ ਜੇਲ੍ਹ 'ਚ ਸੀ, ਕੀ ਸਫ਼ਰ ਸੀ, ਅਗਰ ਉਹ ਸ਼ਹੀਦ ਹੋਇਆ ਕਿਹੜੀ ਜੰਗ 'ਚ ਸ਼ਹੀਦ ਹੋਇਆ, ਅਗਰ ਉਹ Punjab ਦੇ ਮਹਾਨ, ਜਿਵੇਂ ਮੈਂ ਬਲਦੇਵ ਗਾਰਗੀ ਜੀ ਦਾ ਜ਼ਿਕਰ ਕੀਤਾ ਉਹਨਾਂ ਦੇ ਜੀਵਨ ਬਾਰੇ, ਮੈਂ ਤੁਹਾਨੂੰ ਦੱਸਦਾ, ਮੈਂ ਜਲੰਧਰ ਦੇ ਇੱਕ ਸਕੂਲ 'ਚ ਗਿਆ, ਉਹ ਸਕੂਲ ਇੱਕ ਸ਼ਹੀਦ ਦੇ ਨਾਮ ਤੇ ਸੀ, ਤੇ ਮੈਨੂੰ ਮੈਂ ਉੱਥੇ ਦੇ ਪ੍ਰਿੰਸੀਪਲ ਨੂੰ ਪੁੱਛਿਆ, ਮੈਂ ਕਿਹਾ ਮੈਮ ਇਹ ਕਿਹੜੀ ਜੰਗ ਵਿੱਚ ਸ਼ਹੀਦ ਹੋਏ ਸੀ? ਨਾ ਪ੍ਰਿੰਸੀਪਲ ਨੂੰ ਪਤਾ। ਮੈਂ ਉੱਥੇ ਦੇ ਬੱਚਿਆਂ ਨੂੰ ਪੁੱਛਿਆ, ਨਾ ਬੱਚਿਆਂ ਨੂੰ ਪਤਾ। ਇਹਦਾ ਮਤਲਬ ਜਿਹੜੇ ਅਸੀਂ ਜਾਂ ਤਾਂ ਸਿਰਫ ਨਾਮ ਰੱਖ ਦਿੰਦੇ ਆ, ਪਰ ਉਹਨਾਂ ਦਾ ਇਤਿਹਾਸ ਉਹ ਸਾਡੇ ਬੱਚਿਆਂ ਜਾਂ ਪਿੰਡ ਵਾਲੇ ਜਾਂ ਉੱਥੇ ਪੜ੍ਹਦੇ ਜਿਹੜੇ ਪੜ੍ਹਾਉਂਦੇ ਜਿਹੜੇ ਅਧਿਆਪਕ ਉਹਨਾਂ ਤੱਕ ਨਹੀਂ। ਤਾਂ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਜਦੋਂ ਵੀ ਉਹਨਾਂ ਦੀ ਬਰਸੀ ਉਹਨਾਂ ਦੇ ਪਰਿਵਾਰਾਂ ਨੂੰ, ਤਾਂ ਕਿ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ, Punjab ਦੇ ਨਾਮ ਦੇ ਲਈ ਇੰਨਾ ਆਪਣਾ ਜੀਵਨ ਵਾਰਤਾ ਸੀ, ਉਹਨਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਭੇਟ ਕਰਦੇ ਰਹੀਏ। ਇਹ ਸੀਗਾ। ਮੈਂ ਜਿਵੇਂ ਇਹਦੇ 'ਚ ਦੱਸਿਆ ਕਿ ਖਟਕਰ ਕਲਾਂ, ਤੁਸੀਂ ਆਪ ਸੋਚ ਕੇ ਦੇਖੋ ਕਿ ਵੀ ਖਟਕਰ ਕਲਾਂ ਦੇ ਸਕੂਲ ਦਾ ਨਾਮ ਵੀ ਹਜੇ ਤੱਕ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਨਹੀਂ ਸੀ। ਤੇ ਹੁਣ ਵੀ ਹਜੇ ਵੀ ਜਿਹੜੇ ਕੁਝ ਪੈਂਡਿੰਗ ਕੇਸਿਸ ਹੈ ਕਿਤੇ ਕਿਤੇ, ਉਹ ਕਹਿੰਦੇ ਆ ਜੀ ਅੱਛਾ ਜੀ ਤੁਸੀਂ ਫਰੀਡਮ ਫਾਈਟਰਸ ਤੋਂ ਸਰਟੀਫਿਕੇਟ ਲੈ ਕੇ ਜਾਓ, ਅਸੀਂ ਉਹਨੂੰ ਵੀ ਹੋਰ ਈਜ਼ ਆਊਟ ਕਰ ਰਹੇ ਹਾਂ। ਜਿਹੜੇ ਜਿਹੜੇ ਵੀ ਸਾਡੇ ਗਦਰੀ ਬਾਬੇ ਨੇ, ਮਹਾਨ ਸ਼ਹੀਦ ਨੇ, ਕਿਉਂਕਿ Punjab ਨੂੰ ਹੀ ਇਕਲੌਤਾ ਇਹ ਮਾਣ ਪ੍ਰਾਪਤ ਹੈ ਕਿ ਸਾਡੇ ਹਰ ਤੀਜੇ ਪਿੰਡ 'ਚ ਕੋਈ ਨਾ ਕੋਈ ਇੱਦਾਂ ਦਾ ਸ਼ਹੀਦ, ਕੋਈ ਨਾ ਕੋਈ ਮਹਾਨ ਸਪੁੱਤ ਹੈ, ਅਸੀਂ ਉਹਨਾਂ ਨੂੰ ਸੱਚੀ, ਸਾਡਾ ਮਹਿਕਮਾ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕੇ। ਤੇ ਪਲੱਸ ਇਹ ਇਨਸ਼ੋਰ ਕੀਤਾ ਜਾਊਗਾ ਕਿ ਜਿਹੜੇ ਜਿਹੜੇ ਵਿੱਦਿਅਕ ਅਦਾਰੇ, ਜਿਹੜੇ ਜਿਹੜੇ ਸਕੂਲ ਸਾਡੇ ਸ਼ਹੀਦਾਂ ਦੇ ਨਾਮ ਤੇ ਹੈ, ਸੁਤੰਤਰਤਾ ਸੰਗਰਾਮੀਆਂ ਦੇ ਨਾਮ ਤੇ ਹੈ, ਗਦਰੀ ਬਾਬਿਆਂ ਦੇ ਨਾਮ ਤੇ ਹੈ ਜਾਂ ਹੋਰ Punjab ਦੇ ਨਾਮਵਰ ਸ਼ਖਸੀਅਤਾਂ ਦੇ ਨਾਮ ਤੇ ਹੈ, ਉਹਨਾਂ ਦਾ ਇਤਿਹਾਸ, ਉਹਨਾਂ ਦੀ ਜੀਵਨੀ, ਉਹਨਾਂ ਦੀ ਅਗਰ ਤਸਵੀਰ ਅਵੇਲੇਬਲ ਹੈ, ਪੇਂਟਿੰਗ ਅਵੇਲੇਬਲ ਹੈ, ਉਸ ਨੂੰ ਅਸੀਂ ਆਪਣੇ ਸਕੂਲਾਂ 'ਚ ਲਾਵਾਂਗੇ ਤਾਂ ਕਿ ਸਾਡੇ ਬੱਚੇ ਤੇ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੀ ਮਹਾਨ ਕੁਰਬਾਨੀਆਂ ਦੇ ਨਾਲ ਜਾਣੂ ਹੋ ਸਕਣ। ਧੰਨਵਾਦ ਜੀ। ਇਹ ਜਿਹੜੀ ਇੱਕ ਸੌ ਪੰਦਰਾਂ ਸਕੂਲਾਂ ਦੀ ਲਿਸਟ ਹੈ ਜੀ, ਇਹ ਮੈਂ ਆਪ ਜੀ ਨੂੰ ਮੁਹੱਈਆ ਕਰਾ ਦਿੰਦਾ, ਸਕੂਲ ਵਾਈਜ਼ ਕਿਹੜੇ ਸ਼ਹੀਦ ਦੇ ਉੱਤੇ ਨਾਮ ਹੈ ਕਿ ਕਿੰਨੀ ਤਰੀਕ ਨੂੰ ਇਹਦੇ ਆਰਡਰ ਹੋਏ ਨੇ।